ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਆਪਾਂ ਗੱਲ ਕਰਨੀ ਹੈ ਤੁਹਾਡੇ ਨਾਲ, ਵਾਲਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਡੈਂਡਰਫ ਹੋ ਜਾਂਦੀ ਹੈ, ਸਿੱਕਰੀ ਹੋ ਜਾਂਦੀ ਹੈ। ਸਰਦੀਆਂ ਦਾ ਮੌਸਮ ਆ ਗਿਆ ਔਰ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਡਰਾਈਨੈਸ ਹੁੰਦੀ ਹੈ। ਡਰਾਈਨੈਸ ਕਰਕੇ ਹੀ ਸਾਡੇ ਵਾਲਾਂ ਦੇ ਵਿੱਚ ਬਹੁਤ ਜ਼ਿਆਦਾ ਸਿੱਕਰੀ ਹੋ ਜਾਂਦੀ ਹੈ, ਹਨਾ। ਇਹਦੀ ਪ੍ਰੋਬਲਮ ਬਹੁਤ ਜ਼ਿਆਦਾ ਸਰਦੀ 'ਚ ਹੁੰਦੀ ਹੈ। ਸਿੱਕਰੀ ਇੰਨੀ ਕੁ ਕਈਆਂ ਨੂੰ ਹੋ ਜਾਂਦੀ ਹੈ ਕਿ ਤੁਹਾਡੇ ਮੋਢਿਆਂ ਤੇ ਗਿਰਦੀ ਹੈਗੀ ਹੈ। ਜਦੋਂ ਤੁਸੀਂ ਵਾਲ ਵਾਹੁੰਦੇ ਹੋ ਤਾਂ ਤੁਹਾਡੇ ਜੇ ਡਾਰਕ ਕਲਰ ਦੇ ਕੱਪੜੇ ਹੁੰਦੇ ਨੇ, ਉਹਦੇ ਤੇ ਚਮਕਦੀ ਹੈ। ਤੁਸੀਂ ਵਾਲ ਮਤਲਬ ਖੁਜਲੀ ਕਰਦੇ ਹੋ, ਖਾਰਿਸ਼ ਕਰਦੇ ਹੋ, ਵਾਲ 'ਚ ਇੱਦਾਂ ਖਾਰਿਸ਼ ਹੁੰਦੀ ਹੈ ਜਿਵੇਂ ਸਿਰ 'ਚ ਕੁਛ ਤੁਰਿਆ ਫਿਰਦਾ ਹੁੰਦਾ। ਤੇ ਨੈਕਸਟ ਹੈਗਾ ਕਿ ਕਈਆਂ ਦੇ ਨਾ ਆਈਬ੍ਰੋਜ਼ ਦੇ ਵਿੱਚ ਵੀ ਆ ਜਾਂਦੀ ਆ ਉਹ ਡੈਂਡਰਫ, ਬਹੁਤ ਔਖਾ ਕਰਦੀ ਹੈ ਜੀ। ਔਰ ਆਈ ਲੈਸ਼ਸ ਦੇ ਵਿੱਚ ਵੀ ਆ ਜਾਂਦੀ ਹੈ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਹੁੰਦੀ ਹੈ। ਔਰ ਇਹ ਪ੍ਰੋਬਲਮ ਆ ਜਿਹੜੀ ਉਹ ਹੁਣ ਸਟਾਰਟ ਹੋਣ ਵਾਲੀ ਹੈਗੀ ਹੈ, ਕਿਉਂਕਿ ਸਰਦੀਆਂ ਸਟਾਰਟ ਹੋ ਗਈਆਂ ਤੇ ਇਦਾਂ ਦੀਆਂ ਪ੍ਰੋਬਲਮਸ ਜਿਹੜੀਆਂ ਹੈਗੀਆਂ ਨੇ ਉਹ ਨਾਲ ਹੀ ਲੈ ਕੇ ਆਉਂਦੀ ਹੈ ਸਰਦੀ। ਸੋ ਉਹਦੇ ਲਈ ਆਪਣੀ ਤਿਆਰੀ ਹੈ ਜਿਹੜੀ ਉਹ ਸਟਾਰਟਿੰਗ ਦੇ ਵਿੱਚ ਹੀ ਫੁੱਲ ਹੋਣੀ ਚਾਹੀਦੀ ਹੈਗੀ ਹੈ ਤੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੀ ਪ੍ਰੋਬਲਮ ਦਾ ਹੱਲ ਕੀ ਹੈ। ਸੋ ਸਰਦੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀਆਂ ਚੀਜ਼ਾਂ ਕੰਮ ਕਰਦੀਆਂ ਨੇ ਉਹ ਹੁੰਦੀਆਂ ਨੇ ਆਇਲੀ ਚੀਜ਼ਾਂ। ਉਹਦੇ ਵੱਲ ਸਾਨੂੰ ਜ਼ਿਆਦਾ ਧਿਆਨ ਦੇਣ ਦੀ ਲੋੜ ਹੁੰਦੀ ਹੈ। ਸਾਡੇ ਹੱਥਾਂ ਨੂੰ ਅਸੀਂ ਗਰੀਸ ਕਰਕੇ ਰੱਖਣਾ, ਕਰੀਮ ਲਾ ਕੇ ਰੱਖਣਾ, ਆਇਲੀ ਰੱਖਣਾ, ਆਪਣੀ ਸਕਿਨ ਨੂੰ ਰੱਖਣਾ ਔਰ ਆਪਣੇ ਵਾਲਾਂ ਨੂੰ ਰੱਖਣਾ, ਠੀਕ ਹੈ ਜੀ। ਪਰ ਜਿਹੜੀ ਹੈਗੀ ਹੈ ਡੈਂਡਰਫ, ਉਹ ਇਕੱਲਾ ਤੇਲ ਜਿਹੜਾ ਹੈਗਾ ਉਹਦੇ ਤੇ ਕੰਮ ਨਹੀਂ ਕਰਦਾ ਹੈਗਾ। ਉਹਦੇ ਲਈ ਆਪਾਂ ਨੂੰ ਖਾਸਾ ਧਿਆਨ ਦੇਣ ਦੀ ਲੋੜ ਹੈ। ਵੈਸੇ ਤਾਂ ਆਪਾਂ ਜਿਹੜਾ ਹੇਅਰ ਸੀਰਮ ਦੱਸਦੇ ਹਾਂ, ਉਹਦੇ ਨਾਲ ਡੈਂਡਰਫ ਰਹਿੰਦੀ ਹੋਈ ਨਹੀਂ ਹੈਗੀ। ਫਿਰ ਵੀ ਕਈ ਭੈਣਾਂ ਜਿਹੜੀਆਂ ਉਹ ਸੀਰਮ ਨਹੀਂ ਯੂਜ਼ ਕਰਦੀਆਂ ਤੇ ਉਹਨਾਂ ਲਈ ਇੱਕ ਸੌਖਾ ਜਿਹਾ ਨੁਸਖਾ ਜਿਹੜਾ ਉਹ ਆਪਾਂ ਲੈ ਕੇ ਆਏ ਹਾਂ। ਤੁਸੀਂ ਨੋਟ ਕਰ ਲਿਆ ਕਰੋ, ਹਰ ਇੱਕ ਚੀਜ਼ ਹੈ ਜਿਹੜੀ ਬਹੁਤ ਕੀਮਤੀ ਹੁੰਦੀ ਹੈ ਜੋ ਮੈਂ ਦੱਸਦੀ ਹਾਂ ਤੁਹਾਨੂੰ, ਤੇ ਪਰ ਤੁਸੀਂ ਉਹਨੂੰ ਨੋਟ ਕਰ ਲਿਆ ਕਰੋ, ਕਿਉਂਕਿ ਫਿਰ ਬਾਅਦ ਚ ਭੈਣਾਂ ਪੁੱਛਦੀਆਂ ਰਹਿੰਦੀਆਂ ਨੇ ਜੀ ਸਾਨੂੰ ਸਮਝ ਨਹੀਂ ਆਈ ਜੀ, ਅਸੀਂ ਪੂਰੀ ਨਹੀਂ ਦੇਖੀ ਵੀਡੀਓ, ਸਾਨੂੰ ਦੱਸੋ। ਔਰ ਇੰਨਾ ਟਾਈਮ ਮੇਰੇ ਕੋਲ ਨਹੀਂ ਹੁੰਦਾ ਹੈਗਾ ਕਿ ਮੈਂ ਸਾਰਾ ਦਿਨ ਹਨਾ ਬਾਰ-ਬਾਰ ਉਹੀ ਚੀਜ਼ ਹੈ ਜਿਹੜੀ ਰਿਪੀਟ ਕਰਦੀ ਰਹਾਂ। ਸੋ ਤੁਸੀਂ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੀ ਵੀ ਚੀਜ਼ ਤੁਹਾਨੂੰ ਦੱਸੀ ਜਾਂਦੀ ਆ ਉਹਨੂੰ ਪੂਰੇ ਧਿਆਨ ਨਾਲ ਸੁਣਿਆ ਕਰੋ ਔਰ ਜ਼ਰੂਰ ਤੁਹਾਨੂੰ ਯਾਦ ਰਹੇ, ਇਸ ਕਰਕੇ ਤੁਸੀਂ ਨੋਟ ਕਰ ਲਿਆ ਕਰੋ। ਇੱਕ ਡਾਇਰੀ ਲਾ ਲਓ ਹੁਣ ਤੇ ਉਸ ਤੇ ਤੁਸੀਂ ਹਰ ਚੀਜ਼ ਹੈ ਜਿਹੜੀ ਉਹ ਨੋਟ ਕਰਦੇ ਜਾਇਆ ਕਰੋ। ਸੋ ਬਹੁਤ ਵਧੀਆ ਚੀਜ਼ ਹੈਗੀ ਆ, ਬਹੁਤ ਵਧੀਆ ਰੈਮਡੀ ਹੈਗੀ ਆ, ਨੋਟ ਕਰ ਲਓ ਇਹਨੂੰ। ਤੇ ਬਹੁਤ ਸਾਰੀਆਂ ਭੈਣਾਂ ਸ਼ਾਇਦ ਯੂਜ਼ ਕਰਦੀਆਂ ਹੋਣਗੀਆਂ। ਤੇਲ ਲੈ ਲਓ, ਵੈਸੇ ਬਹੁਤ ਪੁਰਾਣਾ ਦੇਸੀ ਨੁਸਖਾ ਹੈਗਾ, ਸਰੋਂ ਦਾ ਤੇਲ ਲਿਓ ਤੁਸੀਂ, ਠੀਕ ਹੈ ਜੀ। ਕਿਉਂਕਿ ਜਿਹੜਾ ਸਰੋਂ ਦਾ ਤੇਲ ਹੁੰਦਾ ਨਾ, ਉਹ ਉਹਦੇ ਕੁੜੱਤਣ ਦੇ ਵਿੱਚ ਹੁੰਦਾ ਤੇ ਕੁੜੱਤਣ ਦੇ ਬਿਨਾਂ ਸਾਡੀ ਜਿਹੜੀ ਡੈਂਡਰਫ ਹੈਗੀ ਆ ਉਹ ਜਾਂਦੀ ਨਹੀਂ ਹੈਗੀ। ਸੋ ਇੱਕ ਤਾਂ ਲੈਣਾ ਸਰੋਂ ਦਾ ਤੇਲ, ਉਹਦੇ ਵਿੱਚ ਤੁਸੀਂ ਨਿੰਬੂ ਨਿਚੋੜ ਲੈਣਾ, ਠੀਕ ਹੈ ਜੀ। ਤੁਸੀਂ ਕਹੋਗੇ ਵੀ ਨਿੰਬੂ ਆ ਜਿਹੜਾ ਉਹ ਤਾਂ ਸਾਨੂੰ ਡਰਾਈਨੈਸ ਦਊਗਾ ਹਨਾ, ਜਾਂ ਸਾਨੂੰ ਸੂਟ ਨਹੀਂ ਕਰਦਾ ਹੈਗਾ, ਸਾਡੇ ਵਾਲ ਚਿੱਟੇ ਹੋ ਜਾਣਗੇ। ਹੁਣ ਭੈਣਾਂ ਦੇ ਕਮੈਂਟ ਆਉਣਗੇ, ਮੈਨੂੰ ਪਤਾ ਕਿ ਵਾਲ ਚਿੱਟੇ ਹੋ ਜਾਣਗੇ।
ਇਹਦੀ ਗੱਲ ਆਪਾਂ ਬਾਅਦ ਚ ਕਰਦੇ ਹਾਂ। ਤੁਸੀਂ ਤੇਲ ਲੈ ਲੈਣਾ ਸਰੋਂ ਦਾ, ਜਿੰਨਾ ਕੁ ਤੇਲ ਆਪਾਂ ਯੂਜ਼ ਕਰ ਸਕਦੇ ਹਾਂ ਵਾਲਾਂ ਦੇ ਵਿੱਚ, ਹਨਾ, ਉਨਾ ਕੁ ਤੇਲ। ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਕੁ ਲੱਗਦਾ ਵਾਲਾਂ 'ਚ। ਤੇ ਉਹਦੇ 'ਚ ਤੁਸੀਂ ਅੱਧਾ ਕੁ ਨਿੰਬੂ ਨਿਚੋੜ ਲਿਓ ਤੇ ਇੱਕ ਚੀਜ਼ ਉਹਦੇ ਵਿੱਚ ਹੋਰ ਐਡ ਕਰ ਲਿਓ, ਤੁਸੀਂ ਇੱਕ ਜਾਂ ਦੋ ਕੈਪਸੂਲ ਹੈਗੇ ਜਿਹੜੇ ਵਿਟਾਮਿਨ ਈ ਦੇ ਜ਼ਰੂਰ ਐਡ ਕਰ ਲਿਓ, ਠੀਕ ਹੈ ਜੀ। ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ, ਕਿਉਂਕਿ ਤੇਲ ਦੇ ਵਿੱਚ ਜਿਹੜਾ ਨਿੰਬੂ ਹੈਗਾ ਨਾ, ਉਹ ਛੇਤੀ ਮਿਕਸ ਨਹੀਂ ਹੁੰਦਾ। ਉਹਨੂੰ ਬਹੁਤ ਚੰਗੀ ਤਰ੍ਹਾਂ ਮਿਕਸ ਕਰਨਾ। ਮਿਕਸ ਕਰਕੇ ਉਹਨੂੰ ਵਾਲਾਂ ਦੀਆਂ ਜੜ੍ਹਾਂ ਦੇ ਵਿੱਚ, ਚਾਹੇ ਤੁਸੀਂ ਕਾਟਨ ਨਾਲ ਲਾਓ, ਚਾਹੇ ਹੱਥ ਦੇ ਨਾਲ ਲਾਓ, ਚੰਗੀ ਤਰ੍ਹਾਂ ਇਹ ਬਿਰਲਾਂ ਕਰਦੇ ਹੋਏ ਪੂਰੇ ਸਿਰ ਦੇ ਵਿੱਚ ਤੁਸੀਂ ਉਹਨੂੰ ਲਾ ਲਓ। ਕੋਸ਼ਿਸ਼ ਕਰੋ ਕਿ ਨਹਾਉਣ ਤੋਂ ਇੱਕ ਦਿਨ ਪਹਿਲਾਂ ਹੀ ਲਾ ਲਓ ਤੁਸੀਂ, ਨੈਕਸਟ ਡੇ ਤੁਸੀਂ ਨਹਾਉਣਾ ਹੁੰਦਾ, ਤੇ ਨਹੀਂ ਤਾਂ ਫਿਰ ਤੁਸੀਂ ਉਸੇ ਦਿਨ ਹੀ, ਜਿਸ ਦਿਨ ਨਹਾਉਣਾ ਹੈਗਾ, ਸਵੇਰੇ ਲਾ ਲਓ। ਉਹਨੂੰ ਘੱਟੋ ਘੱਟ 3-4 ਘੰਟੇ ਜਿਹੜੇ ਉਹ ਵਾਲਾਂ ਦੇ ਵਿੱਚ ਲੱਗਿਆ ਰਹਿਣ ਦਿਓ। ਵਾਲਾਂ ਨੂੰ ਚੰਗੀ ਤਰ੍ਹਾਂ ਬੰਨ੍ਹ ਲਓ, ਕਵਰ ਕਰ ਲਓ। ਉਸ ਤੋਂ ਬਾਅਦ ਤੁਸੀਂ ਆਪਣੇ ਵਾਲ ਜਿਹੜੇ ਉਹ ਧੋ ਲੈਣੇ ਹੈਗੇ ਆ, ਠੀਕ ਹੈ ਜੀ। ਸੋ ਇਹ ਜਿਹੜੀ ਰੈਮਡੀ ਹੈਗੀ ਆ ਜਾਂ ਇਹ ਨੁਸਖਾ ਹੈਗਾ, ਵੈਸੇ ਤਾਂ ਇਹ ਬਹੁਤ ਪੁਰਾਣਾ ਹੈਗਾ, ਆਪਣੀਆਂ ਦਾਦੀਆਂ ਤੇ ਮਾਵਾਂ, ਦਾਦੀਆਂ, ਨਾਨੀਆਂ, ਮਾਵਾਂ, ਹਨਾ, ਇਹ ਯੂਜ਼ ਕਰਦੀਆਂ ਸੀਗੀਆਂ। ਪਰ ਅੱਜ ਕੱਲ੍ਹ ਅਸੀਂ ਇਹਨਾਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹਾਂ। ਸੋ ਭੁੱਲਣਾ ਨਹੀਂ ਹੈਗਾ, ਆਪਾਂ ਦੁਬਾਰਾ ਉਹਨਾਂ ਚੀਜ਼ਾਂ ਤੇ ਆਉਣਾ, ਬੈਕ ਟੂ ਨੇਚਰ, ਨੇਚਰ ਵੱਲ ਹੀ ਆਉਣਾ ਆਪਾਂ, ਹਨਾ। ਤੇ ਇਸ ਕਰਕੇ ਤੁਸੀਂ ਇਹ ਚੀਜ਼ ਆ ਜਿਹੜੀ ਉਹ ਆਪਣੇ ਵਾਲਾਂ 'ਚ ਲਾਉਣੀ ਹੈ ਤੇ ਡੈਂਡਰਫ ਹੈ ਜਿਹੜੀ ਕਰਦੇ ਕਰਦੇ ਬਹੁਤ ਜਲਦੀ ਹੈ ਜਿਹੜੀ ਤੁਹਾਡੇ ਵਾਲਾਂ ਦੇ ਵਿੱਚੋਂ ਚਲੀ ਜਾਊਗੀ। ਅਦਰਵਾਈਜ਼ ਆਪਾਂ ਵਾਲ ਧੋਣੇ ਆ, ਦੂਜੇ ਦਿਨ ਨੂੰ ਫੇਰ ਆਪਣੇ ਨਹੁੰ ਭਰਨ ਲੱਗ ਜਾਂਦੇ ਆ। ਇੱਕ ਵਾਰ ਮੈਨੂੰ ਇਹੀ ਪ੍ਰੋਬਲਮ ਆਈ ਸੀ ਜੀ। ਵੈਸੇ ਮੈਂ ਤਾਂ ਹੁਣ ਸੀਰਮ ਵਗੈਰਾ ਯੂਜ਼ ਕਰਦੀ ਆ ਜਦੋਂ ਦੀ, ਤੇ ਮੇਰੇ ਵਾਲਾਂ 'ਚ ਹੁਣ ਡੈਂਡਰਫ ਨਹੀਂ ਹੈਗੀ। ਪਹਿਲਾਂ ਸੀਗਾ ਕਿ ਮੇਰੇ ਕੰਨਾਂ ਕੋਲ ਇੱਥੇ ਬਹੁਤ ਜ਼ਿਆਦਾ ਹੋ ਗਈ ਸੀ ਤੇ ਮੈਂ ਮਤਲਬ ਕਿ ਕਲਾਸ ਦੇ ਵਿੱਚ ਟੀਚ ਕਰਨਾ ਤੇ ਮੈਨੂੰ ਬੜੀ ਇਰੀਟੇਸ਼ਨ ਹੁੰਦੀ ਕਿ ਬਾਰ-ਬਾਰ ਆਪਾਂ ਇਸ ਤਰ੍ਹਾਂ ਹੀ ਖੁਜਾਈ ਜਾਂਦੇ ਆ, ਤਾਂ ਅੱਛਾ ਨਹੀਂ ਲੱਗਦਾ ਹੈਗਾ ਵੀ ਬੱਚੇ ਵੀ ਕੀ ਦੇਖਦੇ ਹੋਣਗੇ, ਚੰਗਾ ਨਹੀਂ ਲੱਗਦਾ, ਬਹੁਤ ਸਾਰੀਆਂ ਚੀਜ਼ਾਂ ਧਿਆਨ ਰੱਖਣਾ ਪੈਂਦਾ ਹੈ ਨਾ, ਤੇ ਵੀ ਵਧੀਆ ਨਹੀਂ ਲੱਗਦਾ ਹੈਗਾ। ਤੇ ਮੈਂ ਜਦੋਂ ਤੋਂ ਫਿਰ ਉਹ ਸੀਰਮ ਯੂਜ਼ ਕਰਨ ਲੱਗੀ ਸੀ, ਮੇਰੇ ਉਸ ਤੋਂ ਬਾਅਦ ਡੈਂਡਰਫ ਟੱਚਵੁੱਡ ਨਹੀਂ ਹੋਈ ਹੈਗੀ। ਤੇ ਅਗਰ ਹੁੰਦੀ ਵੀ ਆ, ਅਗਰ ਤੁਹਾਡੇ ਹੈ ਤਾਂ ਤੁਸੀਂ ਇਹ ਵਾਲੀ ਰੈਮਡੀ ਯੂਜ਼ ਕਰ ਲਿਓ, ਨਹੀਂ ਤਾਂ ਅਦਰਵਾਈਜ਼ ਤਾਂ ਸੀਰਮ ਜਿਹੜੀਆਂ ਭੈਣਾਂ ਯੂਜ਼ ਕਰਦੀਆਂ ਉਹਨਾਂ ਨੂੰ ਪਤਾ ਹੀ ਹੈ ਕਿ ਡੈਂਡਰਫ ਉਹਦੇ ਨਾਲ ਨਹੀਂ ਰਹਿੰਦੀ, ਸਕਿਨ ਤੁਹਾਡੀ ਬਿਲਕੁਲ ਕਲੀਅਰ ਰਹਿੰਦੀ ਹੈ, ਸਕੈਲਪ ਬਿਲਕੁਲ ਕਲੀਅਰ ਰਹਿੰਦੀ ਹੈ, ਵਾਲ ਬਹੁਤ ਅੱਛੇ ਹੁੰਦੇ ਆ, ਵਾਲ ਝੜਦੇ ਨਹੀਂ ਹੈਗੇ। ਇਸ ਕਰਕੇ ਜਿਨ੍ਹਾਂ ਨੇ ਸੀਰਮ ਯੂਜ਼ ਕੀਤਾ ਉਹਨਾਂ ਨੂੰ ਤਾਂ ਪਤਾ, ਜਿਨ੍ਹਾਂ ਨੇ ਨਹੀਂ ਕੀਤਾ ਉਹ ਇਹ ਤੇਲ ਜ਼ਰੂਰ ਯੂਜ਼ ਕਰਿਓ। ਲਓ ਜੀ, ਇਹ ਤਾਂ ਸੀਗੀ ਅੱਜ ਦੀ ਆਪਣੀ ਰੈਮਡੀ, ਛੋਟੀ ਜੀ ਰੈਮਡੀ ਸੀਗੀ ਇਹ, ਕਿਉਂਕਿ ਮੈਨੂੰ ਇੱਕ ਦੋ ਵਾਰ ਕਮੈਂਟ ਆਏ ਸੀ ਕਿ ਵਾਲਾਂ ਦੇ ਵਿੱਚ ਸਿੱਕਰੀ ਜਿਹੜੀ ਹੋ ਜਾਂਦੀ ਹੈ, ਡਰਾਈਨੈਸ ਹੋ ਜਾਂਦੀ ਹੈ ਨਾ, ਤੇ ਵਾਈਟ ਵਾਈਟ ਉਹ ਅੱਛੀ ਨਹੀਂ ਲੱਗਦੀ। ਆਪਾਂ ਵਾਲਾਂ ਚੀਰ ਵੀ ਕੱਢਦੇ ਹਾਂ, ਉਹਦੇ ਵਿੱਚ ਵੀ ਵਾਈਟ ਵਾਈਟ ਚਮਕਦੀ ਰਹਿੰਦੀ ਹੈ, ਹਨਾ। ਤੇਲ ਨਾਲ ਆਪਾਂ ਸੋਚਦੇ ਹਾਂ ਤੇਲ ਤੂਲ ਲਾ ਲਈਏ, ਇੱਕ ਵਾਰੀ ਦਬ ਜਾਂਦੀ ਹੈ, ਫਿਰ ਹੋ ਜਾਂਦੀ ਹੈ। ਚਲੋ ਜੀ, ਇਹ ਤਾਂ ਸੀਗੀ ਆਪਣੀ ਡੈਂਡਰਫ ਦੀ ਗੱਲ। ਤੇ ਹੁਣ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਹੋਏ ਸੀਗੇ ਕਿ ਪਾਠੇ ਦੀ ਜਿਹੜੀ ਉਹੀ ਪਾਠਾ ਆਪਾਂ ਇੱਕ ਨਾ ਮੈਂ ਤੁਹਾਨੂੰ ਹੋਰ ਗੱਲ ਦੱਸਦੀ ਹਾਂ, ਬੜੀ ਖੁਸ਼ਖਬਰੀ ਦੀ ਗੱਲ ਹੈਗੀ ਆ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜਾ ਪਾਠਾ ਹੈਗਾ ਉਹ ਬੈਕ ਪੇਨ ਵਗੈਰਾ ਤੋਂ ਜਾਂ ਜੋੜਾਂ ਦੇ ਦਰਦ ਤੋਂ ਵੀ ਬਹੁਤ ਚੰਗਾ ਹੈ। ਔਰ ਉਹ ਨਾ ਅੱਜ ਬੈਠੇ ਬੈਠੇ ਮੈਨੂੰ ਯਾਦ ਆਇਆ, ਮੈਨੂੰ ਨਾ ਮਤਲਬ ਮਹੀਨਾ ਹੋ ਗਿਆ ਸੀਗਾ, ਮੇਰੀਆਂ ਆਹ ਬਾਹਾਂ ਦੋਨੋਂ ਤੇ ਮੋਢੇ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ, ਮੇਰੇ ਟਸ ਟਸ ਬਾਹਾਂ ਕਰਦੀਆਂ, ਕੂਹਣੀਆਂ 'ਚ ਦਰਦ ਹੁੰਦਾ। ਤੇ ਕਈ ਵਾਰੀ ਨਾ ਜੀ ਮੈਂ ਉੱਠ ਕੇ ਰਾਤ ਨੂੰ ਪੇਨ ਕਿਲਰ ਲੈ ਕੇ ਸੌਂਦੀ ਸੀ ਜਾਂ ਕੋਈ ਨੀਂਦ ਦੀ ਗੋਲੀ ਲੈ ਕੇ ਸੌਣਾ, ਬੜੀ ਟੈਨਸ਼ਨ 'ਚ ਵੀ ਕੀ ਹੋ ਗਿਆ, ਹਨਾ। ਸਾਰਿਆਂ ਨੇ ਕਹਿਣਾ ਨਹੀਂ ਤੈਨੂੰ ਸਰਵਾਈਕਲ ਪੇਨ ਹੈਗਾ, ਚਲੋ ਹੋਊਗਾ ਤਾਂ ਸਰਵਾਈਕਲ ਪੇਨ ਹੀ ਆ, ਪਰ ਗਰਦਨ 'ਚ ਦਰਦ ਨਹੀਂ ਹੁੰਦਾ ਸੀਗਾ, ਪਰ ਬਾਹਾਂ ਪਿੱਛੇ ਨਹੀਂ ਸੀ ਜਾਂਦੀਆਂ। ਜੇ ਪਿੱਛੇ ਜਾਂਦੀ ਸੀ ਤਾਂ ਮੇਰੀਆਂ ਚੀਕਾਂ ਨਿਕਲਦੀਆਂ ਸੀ। ਜੇ ਬਾਈ ਚਾਂਸ ਭੁੱਲ ਕੇ ਵੀ ਆਪਾਂ ਗੱਡੀ 'ਚ ਬੈਠੇ ਆ, ਪਿੱਛੇ ਚੀਜ਼ ਫੜਾਉਣੀ ਆ ਜਾਂ ਸਿੱਟਦੇ ਆ ਕੋਈ ਸੀਟ ਤੇ, ਮੇਰੇ ਬਹੁਤ ਦਰਦ ਹੁੰਦਾ ਸੀ। ਤੇ ਆਹ ਦੋਨੋਂ ਬਾਹਾਂ ਤੇ ਦੋਨੋਂ ਕੂਹਣੀਆਂ, ਕੂਹਣੀਆਂ 'ਚ ਤਾਂ ਮੈਂ ਦੇਖੋ ਜੀ, ਮੇਰੇ ਆਹ ਚੀਜ਼ਾਂ ਤੇ ਮੇਰੇ ਬੈਠੇ ਬੈਠੇ ਟਸ ਟਸ ਹੀ ਹੋਈ ਜਾਂਦੀ ਸੀ। ਔਰ ਕੂਹਣੀ ਤੇ ਇੱਕ ਦਿਨ ਮੈਂ ਲਿਟਰਲੀ ਮੇਰੇ ਇੰਨਾ ਦਰਦ ਹੋਇਆ, ਮੈਂ ਤੁਹਾਨੂੰ ਦੱਸਦੀ ਹਾਂ ਕਿ ਰਾਤ ਨੂੰ ਮੇਰੇ 'ਚ ਚੀਸਾਂ ਪੈਣ ਤੇ ਮੈਨੂੰ ਰਾਤ ਨੂੰ ਨੀਂਦ ਨਾ ਆਵੇ ਤੇ ਮੈਂ ਰਾਤ ਨੂੰ ਉੱਠ ਕੇ ਨੀਂਦ ਦੀ ਗੋਲੀ ਖਾਈ ਜਾਂ ਕਦੇ ਪੇਨ ਕਿਲਰ ਲੈਂਦੀ ਸੀ। ਤੇ ਹੁਣ ਨਾ ਮੈਂ ਅੱਜ ਬੀਬੀ ਨੂੰ ਮੈਂ ਕਿਹਾ, ਮੈਂ ਕਿਹਾ ਵੀ ਮੇਰੇ ਹੁਣ ਬਿਲਕੁਲ ਦਰਦ ਨਹੀਂ ਹੈਗਾ, ਨਾ ਮੈਂ ਕੋਈ ਗੋਲੀ ਖਾਂਦੀ ਹਾਂ, ਨਾ ਮੈਂ ਕੋਈ ਕੈਲਸ਼ੀਅਮ ਲੈਂਦੀ ਹਾਂ। ਮੈਂ ਨਾ ਟੈਸਟ ਵੀ ਕਰਾਏ ਤੇ ਕੈਲਸ਼ੀਅਮ ਮੇਰਾ ਬਿਲਕੁਲ ਸਹੀ ਸੀਗਾ। ਤੇ ਫਿਰ ਮੈਂ ਕਿਹਾ ਵੀ ਹੋਰ ਕੀ ਪ੍ਰੋਬਲਮ ਹੋ ਸਕਦੀ ਆ। ਉਸ ਤੋਂ ਬਾਅਦ ਮੈਂ ਅੱਜ ਬੀਬੀ ਨੂੰ ਕਿਹਾ ਵੀ ਹੁਣ ਮੇਰੇ ਨਾ ਤਾਂ ਮੇਰੀਆਂ ਬਾਹਾਂ ਦੁਖਦੀਆਂ, ਮੈਂ ਤਾਂ ਐਂ ਪਿੱਛੇ ਮੋੜ ਹੀ ਨਹੀਂ ਸਕਦੀ ਸੀ। ਮੈਂ ਰਾਤ ਨੂੰ ਪੈਣਾ, ਮੈਥੋਂ ਨਾ ਐਂ ਨਹੀਂ ਸੀ ਪਿਆ ਜਾਂਦਾ ਬਾਂਹ ਕਰਕੇ, ਵਾਲ ਨਹੀਂ ਸੀ ਵਾਹੇ ਜਾਂਦੇ, ਮੇਰੀ ਉੱਪਰ ਬਾਂਹ ਨਹੀਂ ਸੀ ਜਾਂਦੀ। ਤੇ ਮੈਂ ਕਿਹਾ ਵੀ ਹੁਣ ਮੇਰੇ ਦਰਦ ਨਹੀਂ ਹੁੰਦਾ। ਔਰ ਮੈਨੂੰ ਅੱਜ ਮਹਿਸੂਸ ਹੋਈ ਇਹ ਗੱਲ ਕਿ ਮੈਨੂੰ 15 ਕੁ ਦਿਨ ਹੋ ਗਏ ਪਾਠਾ ਖਾਂਦੀ ਨੂੰ, ਤੇ ਵੀ ਮੈਨੂੰ ਉਹਦੇ ਨਾਲ ਜਿਹੜੀਆਂ ਮੇਰੀਆਂ ਬਾਹਾਂ ਵਗੈਰਾ ਹੈਗੀਆਂ ਨੇ, ਉਹ ਬਿਲਕੁਲ ਠੀਕ ਹੋ ਗਈਆਂ ਨੇ। ਸੋ ਇਹ ਵੀ ਬੜੀ ਖੁਸ਼ਖਬਰੀ ਦੀ ਗੱਲ ਹੈਗੀ ਆ। ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਅਸੀਂ ਭੁੱਲੀਆਂ ਵਿਸਾਰੀਆਂ ਪਈਆਂ ਹੁੰਦੀਆਂ ਨੇ, ਤੇ ਜਦੋਂ ਅਸੀਂ ਉਹਨਾਂ ਨੂੰ ਯੂਜ਼ ਕਰਦੇ ਹਾਂ ਤਾਂ ਫਿਰ ਸਾਨੂੰ ਉਹਨਾਂ ਦੇ ਰਿਜ਼ਲਟ ਆ ਜਿਹੜੇ ਉਹ ਪਤਾ ਲੱਗਦੇ ਨੇ ਕਿ ਇੰਨੀਆਂ ਵਧੀਆ ਚੀਜ਼ਾਂ ਨੇ। ਹੋਰ ਕਈਆਂ ਭੈਣਾਂ ਨੇ ਕਿਹਾ ਸੀਗਾ ਕਿ ਪਾਠੇ ਦੀ ਮਤਲਬ ਕਿ ਜਿਹੜੀ ਤਾਸੀਰ ਹੈਗੀ ਉਹ ਗਰਮ ਹੁੰਦੀ ਹੈ। ਬਿਲਕੁਲ ਗਰਮ ਹੁੰਦੀ ਹੈ ਜੀ, ਪਰ ਹੁਣ ਮੌਸਮ ਬਦਲ ਰਿਹਾ ਔਰ ਵੈਸੇ ਵੀ ਤਾਂ ਬਾਰ-ਬਾਰ ਇਹੀ ਕਿਹਾ ਜਾਂਦਾ ਕਿ ਦੁੱਧ ਨਾਲ ਲੈਣੀ ਆ ਇਹ, ਠੀਕ ਹੈ ਜੀ। ਸੋ ਮੈਨੂੰ 15 ਦਿਨ ਹੋ ਗਏ ਲੈਂਦੀ ਨੂੰ, ਮੈਨੂੰ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ ਕਿ ਮੈਨੂੰ ਕੁਝ ਫੀਲ ਹੋਵੇ। ਪਾਣੀ ਤੁਸੀਂ ਰੈਗੂਲਰ ਜਿੱਦਾਂ ਪੀਂਦੇ ਆ, ਅੱਛਾ ਪਾਣੀ ਪੀਓ। ਮਤਲਬ ਇਹ ਨਹੀਂ ਆ ਕਿ ਤੁਸੀਂ ਸਵੇਰ ਦਾ ਪਾਣੀ ਪੀਤਾ ਤੇ ਸ਼ਾਮ ਤੱਕ ਪਾਣੀ ਨਾ ਪੀਓ। ਕੋਈ 5-7 ਗਲਾਸ ਤਾਂ ਘੱਟੋ ਘੱਟ ਪਾਣੀ ਦੇ ਪੀਓ, ਯਾਦ ਰੱਖ ਕੇ ਪੀਓ, ਪਾਣੀ ਕੋਲੇ ਰੱਖੋ ਆਪਣੇ, ਹੈ ਨਾ। ਪਾਣੀ ਤਾਂ ਵੈਸੇ ਵੀ ਬਹੁਤ ਜ਼ਰੂਰੀ ਹੈ ਔਰ ਸਰਦੀ 'ਚ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਗਰਮੀ ਨਾਲੋਂ, ਕਿਉਂਕਿ ਗਰਮੀਆਂ ਦੇ ਵਿੱਚ ਪਸੀਨਾ ਆ ਕੇ ਆਪਣਾ ਜੋ ਵੀ ਹੈ ਉਹ ਬਾਹਰ ਨਿਕਲ ਜਾਂਦਾ ਹੈ, ਪਰ ਸਰਦੀਆਂ ਦੇ ਵਿੱਚ ਜੇ ਸਾਨੂੰ ਪਸੀਨਾ ਤਾਂ ਆਉਂਦਾ ਨਹੀਂ ਹੈ, ਟੌਕਸਿਨਸ ਬਾਹਰ ਕਿਵੇਂ ਨਿਕਲਣਗੇ? ਸੋ ਉਹਨਾਂ ਨੂੰ ਬਾਹਰ ਕੱਢਣ ਵਾਸਤੇ ਅਸੀਂ ਪਾਣੀ ਬਹੁਤ ਜ਼ਿਆਦਾ ਪੀਣਾ ਸਰਦੀ ਦੇ ਵਿੱਚ, ਤਾਂ ਕਿ ਸਾਨੂੰ ਯੂਰਿਨ ਬਹੁਤ ਆਵੇ ਔਰ ਜਿਹੜੇ ਟੌਕਸਿਨਸ ਹੈਗੇ ਨੇ ਉਹ ਸਾਡੀ ਬਾਡੀ ਦੇ ਵਿੱਚੋਂ ਰਿਮੂਵ ਹੁੰਦੇ ਰਹਿਣ। ਸੋ ਇਸ ਕਰਕੇ ਪਾਣੀ ਵੈਸੇ ਵੀ ਬਹੁਤ ਜ਼ਿਆਦਾ ਪੀਣਾ ਸਰਦੀ 'ਚ। ਧਿਆਨ ਰੱਖਿਓ ਕਿ ਕੋਸਾ ਪਾਣੀ ਹੈ ਜਿਹੜਾ ਉਹ ਤੁਸੀਂ ਇੱਕ ਬੋਟਲ ਹੈ ਜਿਹੜੀ ਵਾਟਰ ਬੋਟਲ, ਉਹਦੇ ਵਿੱਚ ਭਰ ਕੇ ਰੱਖ ਲਿਆ ਕਰੋ ਔਰ ਟਾਈਮ ਟੂ ਟਾਈਮ ਪੀਂਦੇ ਰਿਹਾ ਕਰੋ, ਠੀਕ ਹੈ ਜੀ। ਬਹੁਤ ਜ਼ਰੂਰੀ ਹੈਗਾ ਪਾਣੀ ਪੀਣਾ। ਇਹ ਨਾ ਸੋਚਿਓ ਕਿ ਹੁਣ ਸਰਦੀ ਆ ਗਈ, ਹੁਣ ਪਿਆਸ ਨਹੀਂ ਲੱਗਦੀ ਤੇ ਪਾਣੀ ਦੀ ਜ਼ਰੂਰਤ ਨਹੀਂ ਹੈਗੀ। ਪਾਣੀ ਦੀ ਗਰਮੀ ਨਾਲੋਂ ਵੀ ਜ਼ਿਆਦਾ ਜ਼ਰੂਰਤ ਹੈ ਹੁਣ ਆਪਾਂ ਨੂੰ। ਸੋ ਪਾਣੀ ਪੀਣਾ ਹੈਗਾ, ਯਾਦ ਰੱਖ ਕੇ ਪਾਣੀ ਪੀਣਾ ਔਰ ਦੁੱਧ ਨਾਲ ਇਹ ਚੀਜ਼ ਤੁਸੀਂ ਲੈਣੀ ਹੈਗੀ ਹੈ। ਬਹੁਤ ਸਾਰੀਆਂ ਭੈਣਾਂ ਦੇ ਅੱਜ ਮੈਨੂੰ ਮੈਸੇਜ ਆਏ ਕਿ ਸਾਨੂੰ ਵੀ ਪਾਠਾ ਲਿਆ ਦਿਓ, ਤੇ ਹੁਣ ਮੈਂ ਸੋਚਿਆ ਕਿ ਮੈਂ 5-4 ਕਿਲੋ ਤਾਂ ਪਾਠਾ ਮੰਗਾ ਕੇ ਰੱਖ ਹੀ ਲੈਂਦੀ ਹਾਂ, ਤੇ ਜਿਹੜੀਆਂ ਮੰਗਣਗੀਆਂ ਮੈਂ ਦੇਈ ਜਾਊਂਗੀ। ਕੋਈ ਮਹਿੰਗਾ ਮੂੰਗਾ ਨਹੀਂ ਹੈਗਾ ਜੀ। ਤੁਸੀਂ ਇਹ ਨਾ ਸੋਚਿਓ ਵੀ ਪਤਾ ਨਹੀਂ ਇਹ ਤਾਂ ਦੱਸਦੇ ਨੇ, ਇਹਨਾਂ ਨੇ ਵਿੱਚੋਂ ਕੁਝ ਕਮਾਉਣਾ ਹੋਊਗਾ। ਮੈਂ ਕੁਝ ਨਹੀਂ ਕਮਾਉਣਾ ਇਹਦੇ ਵਿੱਚੋਂ, ਪਰਮਾਤਮਾ ਬਚਾਵੇ ਇਹੋ ਜਿਹੇ ਕਮਾਉਣ ਤੋਂ। ਇਹ ਕੋਈ ਛੋਟੀਆਂ ਛੋਟੀਆਂ ਚੀਜ਼ਾਂ ਕਮਾਈ ਦੀਆਂ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ। ਮੇਰੇ ਕੰਮ ਦੀ ਇਹ ਚੀਜ਼ ਨਹੀਂ ਹੈਗੀ, ਇਸ ਤਰ੍ਹਾਂ ਮੈਂ ਨਹੀਂ ਕਰਨਾ ਹੈਗਾ। ਸੋ ਜਿਨ੍ਹਾਂ ਨੂੰ ਪ੍ਰੋਬਲਮ ਹੈ ਕਿ ਇੱਕ ਦੋ ਨੇ ਕਿਹਾ ਕਿ ਸਾਨੂੰ 10-12 ਦਿਨ ਹੋ ਗਏ, ਬਹੁਤ ਦੁਕਾਨਾਂ ਅਸੀਂ ਫਿਰ ਲਏ, ਸਾਨੂੰ ਨਹੀਂ ਮਿਲਿਆ। ਸੋ ਮੈਂ ਤਾਂ ਕਰਕੇ ਤੁਹਾਨੂੰ ਕਹਿ ਦਿੰਦੀ ਹਾਂ ਕਿ ਜਿਨ੍ਹਾਂ ਨੂੰ ਐਮਰਜੈਂਸੀ ਚਾਹੀਦਾ ਹੈਗਾ, ਮੈਂ ਤਾਂ ਭੇਜ ਦੂੰਗੀ, ਅਦਰਵਾਈਜ਼ ਮੈਂ ਇੰਨੀ ਫ੍ਰੀ ਨਹੀਂ ਹੈਗੀ ਕਿ ਮੈਂ ਮੰਗਾ ਮੰਗਾ ਕੇ ਦੇਈ ਜਾਵਾਂ। ਮੇਰੇ ਲਈ ਬਹੁਤ ਜ਼ਿਆਦਾ ਔਖਾ ਹੈਗਾ ਇਹ, ਪਰ ਫਿਰ ਵੀ ਮੈਂ ਟਾਈਮ ਚੋਂ ਟਾਈਮ ਕੱਢ ਕੇ ਤੁਹਾਨੂੰ ਭੇਜਦੀ ਹਾਂ। ਇਹ ਕੋਈ ਮੇਰੀ ਕਮਾਈ ਦਾ ਸਾਧਨ ਨਹੀਂ ਹੈ, ਤੁਸੀਂ ਇਹਨੂੰ ਗਲਤ ਨਾ ਲੈ ਲਿਓ ਪਲੀਜ਼, ਠੀਕ ਹੈ। ਤੇ ਕਈਆਂ ਨੂੰ ਐਮਰਜੈਂਸੀ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਨਹੀਂ ਮਿਲ ਰਿਹਾ। ਹੁਣ ਅੱਜ ਮੈਨੂੰ ਉੱਤਰਾਖੰਡ ਤੋਂ ਕਿਸੇ ਭੈਣ ਦਾ ਮੈਸੇਜ ਆਇਆ ਕਿ ਸਾਡੇ ਤਾਂ ਇੱਥੇ ਕੋਈ ਜਾਣਦਾ ਹੀ ਨਹੀਂ ਹੈਗਾ, ਵੀ ਮੈਨੂੰ ਭੇਜ ਦਿਓ ਪਲੀਜ਼। ਤੇ ਉਹ ਹੁਣ ਪੁਰਾਣੀਆਂ ਭੈਣਾਂ ਮੇਰੇ ਨਾਲ ਜੁੜੀਆਂ ਨੇ, ਮੈਨੂੰ ਜਾਣਦੀਆਂ ਨੇ, ਕਈ ਮੇਰੀਆਂ ਕਸਟਮਰ ਨੇ ਪੁਰਾਣੀਆਂ, ਹਨਾ। ਮੈਂ ਉਹਨਾਂ ਨੂੰ ਜਵਾਬ ਨਹੀਂ ਦੇ ਸਕਦੀ, ਮੇਰਾ ਇੱਕ ਤੁਹਾਡੇ ਨਾਲ ਅੱਛਾ ਕਨੈਕਸ਼ਨ ਹੈ, ਅੱਛਾ ਬੌਂਡ ਹੈਗਾ। ਸੋ ਕਈ ਵਾਰੀ ਮੈਂ ਮਜਬੂਰ ਹੋ ਜਾਂਦੀ ਹਾਂ, ਮੈਂ ਜਵਾਬ ਨਹੀਂ ਦੇ ਪਾਉਂਦੀ ਤੇ ਫਿਰ ਮੈਂ ਕਹਿ ਦਿੰਦੀ ਹਾਂ, ਚੱਲ ਕੋਈ ਨਾ, ਮੈਂ ਭੇਜ ਦਿੰਦੀ ਹਾਂ। ਬੀਬੀ ਨੂੰ ਮੈਂ ਕਹੂੰਗੀ, ਚੱਲ ਹੁਣ ਵਿਚਾਰੀਆਂ ਕਹਿੰਦੀਆਂ ਨੇ, ਮੈਂ ਭੇਜ ਦਿੰਦੀ ਹਾਂ, ਨਹੀਂ ਮਿਲਦਾ ਉਹਨਾਂ ਨੂੰ। ਸੋ ਇਸ ਤਰ੍ਹਾਂ ਦਾ ਮੇਰੇ ਬੀਬੀ ਕਈ ਵਾਰੀ ਹੱਸਦੀ ਵੀ ਹੁੰਦੀ ਆ ਵੀ ਤੂੰ ਕਿਹੜੇ ਕਿਹੜੇ ਕੰਮਾਂ ਦੇ ਵਿੱਚ ਲੱਗੀ ਰਹਿੰਦੀ ਆ ਸਾਰਾ ਦਿਨ, ਹਨਾ। ਤੇ ਚਲੋ ਕੋਈ ਨਾ ਜੀ, ਮੇਰਾ ਅੱਛਾ ਤੁਹਾਡੇ ਨਾਲ ਕਨੈਕਸ਼ਨ ਹੈਗਾ ਤੇ ਜੇ ਮੈਂ ਲੱਗੀ ਵੀ ਰਹੂੰਗੀ, ਤੁਹਾਡੇ ਲਈ ਕੁਝ ਕਰਦੀ ਰਹੂੰਗੀ ਤੇ ਕੋਈ ਐਡੀ ਗੱਲ ਨਹੀਂ ਹੈ, ਪਰ ਇਹਨੂੰ ਰੋਂਗ ਵੇ 'ਚ ਨਹੀਂ ਲੈਣਾ ਹੈਗਾ ਕਿ ਮੈਂ ਪਤਾ ਨਹੀਂ ਕੁਛ ਇਹਦੇ ਵਿੱਚੋਂ ਕਮਾ ਰਹੀ ਹਾਂ। ਕਮਾ ਕਮੂ ਨਹੀਂ ਰਹੀ ਮੈਂ, ਕੀ ਇਹਦੇ ਵਿੱਚੋਂ ਹਜ਼ਾਰਾਂ ਕੱਢ ਲੈਣੇ ਨੇ। ਤੁਹਾਡਾ ਕੋਰੀਅਰ ਆ ਜਿਹੜਾ ਉਹ ਲੱਗਦਾ, ਉਹ ਮੈਂ ਤੁਹਾਡੇ ਤੋਂ ਲੈ ਕੇ ਤੁਹਾਨੂੰ ਇਹ ਚੀਜ਼ਾਂ ਭੇਜ ਦੇਣੀਆਂ ਨੇ। ਬਹੁਤ ਸਸਤੇ ਦੇ ਵਿੱਚ ਗਈਆਂ ਵੀ ਨੇ ਇੱਕ ਦੋ ਭੈਣਾਂ ਕੋਲੇ, ਉਹ ਕਮੈਂਟ ਕਰਕੇ ਦੱਸ ਦੇਣਗੀਆਂ ਤੁਹਾਨੂੰ ਵੀ ਸਾਡੇ ਕੋਲੇ ਜਿਹੜੀ ਚੀਜ਼ ਆਈ ਹੈਗੀ ਆ ਵੀ। ਤੇ ਇਹ ਹੈਗਾ ਜੀ ਮਤਲਬ ਕਿ ਭੈਣਾਂ ਦਾ ਪਿਆਰ, ਜਿਹਦੇ ਕਰਕੇ ਮੈਂ ਤੁਹਾਡੇ ਇਹਨਾਂ ਕੰਮਾਂ 'ਚ ਲੱਗੀ ਰਹਿੰਦੀ ਹਾਂ, ਬਿਜ਼ੀ ਰਹਿੰਦੀ ਹਾਂ। ਸੋ ਚਲੋ ਠੀਕ ਹੈ ਜੀ, ਹੁਣ ਆਪਾਂ ਵਲੌਗ ਦਾ ਕਰਦੇ ਇੱਥੇ ਹੀ ਐਂਡ ਤੇ ਫਿਰ ਮਿਲਦੇ ਹਾਂ ਆਪਾਂ ਹੋਰ ਕੋਈ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।